ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਲਬੜੇ ਦੀ ਗਵਾਹੀ ਦੇ ਮਹਾਂਪੁਰਦੇਸ ਸਿੰਘ ਪ੍ਰੈਸ ਖਤਰਬਲਾਖ ਤੋਂ ਐਟ ਟਾਈਮ ਫੇਟ ਖਬਰਾ ਤਸੀਲ ਪੱਟੀ ਜਿਹੜਾ ਤਰਨਤਾਰਨ ਵਿੱਚ ਪਹੁੰਚਦੇ ਸਾਡਾ ਦਰਬਾਰ ਸਿੰਘ ਰੰਧਾਵਾ ਜੋ ਪ੍ਰੈਸ ਰਿਪੋਰਟਰ ਸੀ ਇਹਨੂੰ ਸ਼ੱਟ ਲੱਗਣ ਕਾਰਨ ਕਿ ਕਿਉਂਕਿ ਸਾਡਾ ਯਰ ਸੋਫ ਨੂੰ ਮੀਡੀਆ ਅਸੀਂ ਥੋੜਾ ਜਨਾ ਬੰਦ ਹੋਣ ਕਰਨ ਕਿ ਇਹ ਵੀਰ ਦਾ ਮਹਾਜ ਕਰ ਤੋਂ ਆਇਆ ਹੈ ਹਾਂ ਦਰਬਾਰ ਸਿੰਘ ਜੀ ਰੰਧਾਵਾ ਹੁਣ ਤੁਹਾਡਾ ਕੀ ਹਾਲ ਚਾਲ ਹੈ ਵਧੀਆ ਵੇਖੀ ਵਧੀਆ ਵਾਇਰੂਸ ਦੀ ਮੇਰ ਹੈ ਸੱਚੇ ਪਾਤਸ਼ਾਹ ਦਾ ਇੱਕ ਅਪਰੀਸ਼ਨ ਕਿਉਂਕਿ ਸਮਾਂ ਹਾਂਜੀ ਬੜੇ ਵੀਰ ਆਏ ਆ ਚਲੋ ਤੁਸੀਂ ਵੀ ਆਏ ਜੇ ਆਪਣੇ ਕਰਾਏ ਜੇ ਕਿਉਂਕਿ ਵਾਇਰੂਸ ਸੱਚੇ ਪਾਤਸ਼ਾਹ ਮੈਂ ਨਾ ਕਿਸੇ ਨੂੰ ਹਸਪੀਟਲ ਦੇ ਦਿੱਤੇ ਨਹੀਂ ਨਾ ਕਰਾਏ ਤੇ ਮਜਬੂਰੀ ਹਾਂਜੀ ਤੇ ਜਿਹੜੇ ਕੁਦਰਤੀ ਆਂਗ ਆ ਪਾਉਜੀ ਉਹਨਾਂ ਨਾਲ ਦੀ ਰੀਜ਼ਨਿੰਗ ਆ ਵਾਇਰੂਸ ਮੈਂ ਨਾ ਵੀ ਜ਼ਿੰਦਗੀ ਦੇ ਵਿੱਚ ਕਦੀ ਕਾਲੀ ਨਾ ਕਰੋ ਜਾਂ ਕਿਤੇ ਵੀ ਹੈਨਾ ਮਿੰਨਕੀ ਜੀ ਦੀ ਗੱਲ ਪਿੱਛੇ ਵੇਖੋ ਭਾਵੇਂ ਆਪਾਂ ਕਿੰਨੇ ਵੀ ਆਖੇ ਨਾ ਮੈਂ ਡਰਾਈਵਰ ਆ ਬੰਦਾ ਸਾਰੀ ਉਮਰ ਡਰਾਈਵਰ ਨਹੀਂ ਜੇ ਮੇਤਰੋ ਬੰਦਾ ਮਸਤਾ 17 ਸਾਲ ਗੱਡੀ ਚਲਾਈ ਸੀ ਵੱਡੇ ਵੱਡੇ ਘਾਟ ਖੰਡਾਲਾ ਕਾਰਡ ਕਸਾਰਾ ਕਾਰਡ ਇੱਧਰ ਆਪਣਾ ਜਿੰਨੇ ਵੀ ਕਾਰ ਡੇਗੇ ਕਾਰ ਹੈਗੇ ਆ ਹੋਰ ਵੀ ਮਹਾਰਾਇਟਰ ਦੇ ਵਿੱਚ ਖੜਕਪੁਰ ਇੱਧਰ ਨੂੰ ਜਿੰਨੇ ਵੀ ਪੈਂਦੇ ਆ ਜਾਂ ਉਦੌਰ ਸਾਈਡ ਨੂੰ ਜਾਂਦੇ ਆ ਵੱਡੇ ਵੱਡੇ ਘਾਟ ਆ ਹਾਂਜੀ ਤੇ ਬਾਈ ਜੀ ਭਾਵੇਂ ਬ੍ਰੇਕਾਂ ਵੀ ਇੰਨੇ ਲੱਗਦਾ ਗਰਮ ਹੋ ਜਾਂਦੇ ਸੀ ਵੀ ਬ੍ਰੇਕ ਨਹੀਂ ਸੀ ਕੀਰਾਂ ਲਾਗੇ ਹਾਂਜੀ ਹਾਂਜੀ ਬਾਈ ਤੁਸੀਂ ਪਾਛਾ ਬੜੇ ਤਰੀਕੇ ਨਾਲ ਅਸੀਂ ਗੱਡੀਆਂ ਉਤਾਰਦੇ ਵੀ ਰਹੇ ਆ ਤੇ ਚੜਾਉਂਦੇ ਵੀ ਰਹੇ ਆ ਜਿਹੜਾ ਇਹ ਗੱਲ ਹੋਊਗੀ ਮੈਂ ਨਾ ਵੀ ਫਿਰ ਵੀ ਵਾਹਿਰੂ ਨੇ ਜਾਣ ਬੁਝਤੀ ਆਦਰ ਦੇ ਗਿਆ ਤੇ ਮੈਂ ਧੰਨਵਾਦ ਕਰਦਾ ਵੀ ਗੁਰਦੇਵ ਸਿੰਘ ਸਾਡੇ ਪ੍ਰੈਸਿਸ ਖਤਰਾਂ ਕੋਲ ਬੁੱਢਾ ਦੀ ਤੇ ਅਸੀਂ ਵੀ ਮੈਂ ਦਿਲਵਾ ਕਰਨ ਦਾ ਪਾਸੇ ਵੀ ਕਿਸਾਨ ਚਿਕਿਤ ਕਮੇਟੀ ਕੋਲ ਬੁੱਢਾ ਜਦੀ ਬੰਦੀ ਦੇ ਪ੍ਰੈਸਿਸ ਖਤਰਾਂ ਤੇ ਬਾਕੀ ਖਸ ਖਸ ਦੀ ਖੇਤੀ ਤੇ ਵੀ ਆਪਾਂ ਹਾਂ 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 ਦਿੰਦੇ ਰਹੇ ਦਿੰਦੇ ਜਾਂ ਸੁਜੋਗ ਸਾਡੇ ਖਬਰਾਂ ਹੀ ਸੁਣਦੇ ਰਹੇ ਅਸੀਂ ਇਹਦਾ ਬਹੁਤ ਬਹੁਤ ਧੰਨਵਾਦ ਕਰਦੇ ਕਿਉਂਕਿ ਜਿਹੜੀ ਸਾਡੀ ਖਬਰ ਇੱਕ ਮਿੰਟ ਮਿੰਟ ਦੀ ਜਿਹੜੀ ਖਨੌਰੀ ਬਾਰਡਰ ਤੇ ਜਿਹੜੀ ਪਹੁੰਚਦੀ ਸੀ ਜੋ ਵੀ ਸਾਡੀ ਤਰਨਤਾਲ ਦੀ ਜਿਲ੍ਹੇ ਸੀ ਹਰ ਇੱਕ ਖਾਸ ਕਰਕੇ ਬਾਰੇ ਨੇ ਬਹੁਤ ਵੀ ਖਬਰਾਂ ਦਿੱਤੀਆਂ ਹਾਂ ਜਿਉਂ ਕਿਸਾਨੀ ਮੋਰਚਾ ਤੁਹਾਨੂੰ ਕਿਹੋ ਜਿਹਾ ਲੱਗਾ ਪ੍ਰਧਾਨ ਜੀ ਵਧੀਆ ਜੀ ਕਿਸਾਨੀ ਵਾਹੀ ਦੇ ਸੱਚੇ ਪਾਤਸ਼ਾਹ ਜੱਤਾ ਜੀ ਕਿਸਾਨੀ ਨਾ ਨਾ ਰਹੀ ਤੇ ਫਿਰ ਬਾਈ ਜੀ ਆਉਣ ਅਸਲ ਸਮੇਂ ਇਹੋ ਜਿਹੀ ਆਉਣੇ ਆ ਗੁਰਦੇਵ ਸਿੰਘ ਜੀ ਅੱਜ ਆਪਣੇ ਅਕੇ ਸਮਝ ਲਓ ਜਿਵੇਂ ਰੇਲ ਦੇ ਅੱਗੇ ਇੰਜਨ ਨਹੀਂ ਹੁੰਦਾ ਇਹੋ ਜਿਹੀ ਇੰਜਨ ਵਾਂਗੂ ਮਗਰੋਂ ਵੀ ਇੰਜ ਧੱਕਦੇ ਆ ਤੇ ਅੱਗੋਂ ਵੀ ਸਾਰੇ ਵੀਰ ਕਰਦੇ ਆ ਤੇ ਇਸ ਕਰਕੇ ਅਸੀਂ ਬੇਨਤੀ ਮੈਨਾ ਧੰਨਵਾਦ ਕਰਦੇ ਆ ਆ ਵੀ ਸਾਡਾ ਚਲੋ ਆਪਰੇਸ਼ਨ ਇੱਕ ਹੋ ਗਿਆ ਇੱਕ ਰਹਿ ਗਿਆ ਮੋੜੇ ਰਹੇ ਚਲੋ ਇਹ ਵੀ ਹੋ ਜੂਗਾ ਕਿ ਉੱਥੋਂ ਅੱਡੀ ਟੁੱਟੀ ਆਦੂ ਕਿਉਂਕਿ ਬਾਹ ਜਿਹੜੀ ਹੈ ਨਾ ਇਹ ਤਾਂ ਨਹੀਂ ਜਾਂਦੀ ਐ ਮੁਰ ਜਾਂਦੀ ਆ ਉੱਤੇ ਨਹੀਂ ਜਾਂਦੀ ਤੇ ਮੈਨਾ ਧੰਨਵਾਦ ਜਿਹੜੇ ਖਸਖਸ ਦੀ ਖੇਤੀ ਵਾਲੇ ਜ ਸਾਡੇ ਸਾਹਬ ਸਿੰਘ ਸੈਟਰੀ ਸਾਹਿਬ ਇਹ ਵੀ 5000 ਰੁਪਏ ਆਪਾਂ ਨੂੰ ਦੇ ਕੇ ਰਹੇ ਹਾਂ ਜੀ ਠੀਕ ਹਾਂ 20000 ਰੁਪਏ ਤੋਂ ਵੱਧ ਹਾਂ ਉਤਮ ਕਿਸਾਨ ਯੂਨੀਅਨ ਖਸਖਸ ਦੀ ਖੇਤੀ ਦੇ ਉਹ ਸਾਡੇ ਸੁਭਾ ਪ੍ਰਧਾਨ ਤਾਂ ਮੈਨੂੰ ਉਹਨਾਂ ਜ਼ਿਲ੍ਹਾ ਪ੍ਰਧਾਨ ਕਰਨਦਾਰਨ ਦਾ ਦਿੱਤਾ ਹੋਇਆ ਆ ਆਪਾਂ ਉਹਨਾਂ ਦੇ ਨਾਲ ਵੀ ਬਾਈ ਜੀ ਪੂਰਾ ਮਦਦ ਕਰੀਦੀ ਆ ਚਲੋ ਮੈਂ ਤੇ ਇਹਨਾਂ ਵੀ ਵਾਹੀ ਸੱਚੇ ਪਾਤਸ਼ਾਹ ਕਿਸੇ ਤੇ ਹੋ ਜੇ ਦਿਨ ਨਾ ਲਿਆ ਬਈ ਚਲੋ ਜੇ ਆ ਗਿਆ ਤੇ ਭਰਾਵਾਂ ਦਾ ਹਾਲ ਚਾਲ ਜਰੂਰ ਪੁੱਛਣਾ ਘਟਾਇਆ ਦੁੱਖ ਘਟਦੇ ਆ ਵੀਰ ਕਿ ਨਹੀਂ ਚਲੋ ਬਹੁਤ ਮੈਂ ਭਰਾ ਦਾ ਧੰਨਵਾਦ ਕਰਦਾ ਇਹਨਾਂ ਨੇ ਦਿੱਲੀ ਇਕਨੌਰੀ ਪਾਉ ਜੀ ਬੜਾ ਸਹਿਯੋਗ ਦਿੱਤਾ ਕਿਸਾਨਾਂ ਦੇ ਨਾਲ ਕਿਸਾਨਾਂ ਦੇ ਕਿਸਾਨਾਂ ਵਰਗਾ ਭਾਈ ਜੀ ਕੋਈ ਬੰਦਾ ਨਹੀਂ ਇਹ ਜਦੇ ਬੰਦਿਆਂ ਨਾ ਹੋ ਨਾਉਣ ਵਾਲੀਆਂ ਪੀੜੀਆਂ ਬਿਲਕੁਲ ਖਤਮ ਹੋ ਜਾਣੀਆਂ ਐ ਖਤਮ ਹੋ ਜਾਣੀਆਂ ਐ ਜੀ ਤੇ ਇਸ ਕਰਕੇ ਮੈਂ ਬੇਨਤੀ ਕਰਦਾ ਕਿਸਾਨਾਂ ਦਾ ਵਾਅਦਾ ਤੋਂ ਬਾਅਦ ਵੇਖ ਕੱਲ੍ਹ ਸ਼ੁਭ ਕਰਨ ਦੀ ਵਰਤੀ ਜੀ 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 ਯੋਧਿਆਂ ਨੂੰ ਭਾਈ ਜੀ ਪਹੁੰਚੇ ਸੀ ਤੇ ਸਾਡੇ ਸੂਬਾ ਪ੍ਰਧਾਨ ਕੋਟਵੱਡਾ ਸਾਹਿਬ ਆਪਣੇ ਸਿੱਧੂ ਪਰ ਜਿਹਦੇ ਵੀ ਜਦੇ ਬੰਦੇ ਅਸੀਂ ਜੋ ਗੈਰ ਰਾਜਨੀਤਕ ਸਯੁਗਤ ਮੋਰਚੇ ਵਾਲੀਆਂ ਸਾਰੇ ਨਹੀਂ ਪਹੁੰਚੇਗਾ ਤੇ ਮੈਂ ਚਰਨ ਅੰਜਲੀ ਵੀ ਦਿਨਾ ਭਰਾ ਨੂੰ ਬਾਈ ਦਜੇ ਪਾਸਾ ਗੁਰੂ ਚਰਨਾ ਵਿੱਚ ਜਾਬ ਰਾਜੇ ਬਾਈ ਗੁਰੂ ਹਨਾ ਆਪਣਾ ਸ਼ੁਭਦੀਪ ਉਸ ਟਾਈਮ ਬਾਈ ਜੀ ਅਸੀਂ ਬਾਰਡਰ ਤੇ ਸਾਡੀਆਂ ਅੱਖਾਂ ਦੇ ਸਾਹਮਣੇ ਸ਼ੁਭਦੀਪ ਸੀਧ ਹੋਇਆ ਬਾਈ ਜੀ ਵਰਦੀਆਂ ਗੋਲੀਆਂ ਚ ਅਸੀਂ ਖੜੇ ਹਾਂ ਤੇ ਵਰਦੀਆਂ ਗੋਲੀਆਂ ਚੀ ਉਹ ਗੜੇ ਅੱਜ ਵੀ ਸਾਡੀਆਂ ਫੇਸਬੁੱਕ ਚ ਚੈੱਕ ਕਰ ਲਓ ਪਹਿਲੇ ਦਿਨ ਦੀਆਂ ਵੀਡੀਓ ਦੂਸਰੇ ਦਿਨ ਦੀਆਂ ਵੀਡੀਓ ਤੋਂ ਕੀ ਦੂਸਰੇ ਦਿਨ ਉਹ ਸੀਧ ਹੋਇਆ ਜਿਸ ਦਿਨ ਦੂਜੇ ਦਿਨ ਉਹ ਨਾ ਗੋਲਾ ਬਰੀ ਚੁੱਤੀ ਆ ਇਸ ਕਰਕੇ ਬਾਅਦ ਤੋਂ ਬਾਅਦ ਜੱਜੇ ਬਣ ਜਿਆ ਦਾ ਸਾਥ ਦਿਓ ਪਰ ਕੋਈ ਵੀ ਜੱਦੀ ਬੰਦੀ ਆ ਪਾਪੂ ਜੀ ਜੱਦੀ ਬੰਦੀ ਆ ਤਾਂ ਕੰਮ ਕੋਈ ਬਣਾਵੇ ਅੱਜ ਸਰਕਾਰਾਂ ਟਾਸ ਤੋਂ ਮਾਸੇ ਜਿਹੜੀਆਂ ਨਹੀਂ ਨਾ ਹੁੰਦੀਆਂ ਇਹ ਇਹੋ ਹੀ ਕਰਾਉਂਦੇ ਆ ਨਹੀਂ ਤਾਂ ਪਾਪੂ ਜੀ ਤੁਹਾਨੂੰ ਦੁਨੀਆਦਾਰੀ ਦੱਸ ਦੇਣ ਇਹੋ ਜੇ ਪ੍ਰਸ਼ਾਸਨ ਦੇ ਜਾਂ ਸਰਕਾਰਾਂ ਭਾਵੇਂ ਕੋਈ ਵੀ ਸਰਕਾਰ ਹੋਵੇ ਪਾਪੂ ਜੀ ਬਖਸ਼ਦੀ ਨਹੀਂ ਆ ਜੱਦੀ ਬੰਦੀ ਉਹਦੀ ਠੀਕਾ ਜੀ ਬਾਕੀ ਹੁਣ ਆਪਾਂ ਫਦੇ ਬਲਾ ਲੀਜੀਏ ਵਾਈਸ ਕਾ ਕਾ ਵੈ